ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਜੀ ਦਾ ਨਹਿਰ ਤੇ ਘਰ ਆ ਜਮਾ, ਠੀਕ ਹੈ ਜੀ, ਸਹਿਣੇ ਵਾਲੀ ਨਹਿਰ ਬਾਈ ਦੀ ਜਿਹੜੀ। ਜੇ ਕਿਸੇ ਬਾਈ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਕਰਦੇ ਹਾਂ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ?
ਗੁਰਦੀਪ ਸਿੰਘ ਜੀ।
ਪਿੰਡ?
ਸਹਿਣਾ।
ਜ਼ਿਲ੍ਹਾ?
ਬਰਨਾਲਾ।
ਹਾਂਜੀ ਵੀ, ਗਾਂ ਦੀ ਜਾਣਕਾਰੀ ਦਿਓ ਜੀ ਆਪਣੀ।
ਇਹ ਗਾਂ ਵੀਰੇ ਨੂੰ 15 ਤਰੀਕ ਨੂੰ 6ਵਾਂ ਮਹੀਨਾ ਲੱਗ ਗਿਆ ਇਹਨੂੰ।
ਠੀਕ ਹੈ ਜੀ।
ਗੱਭਣ ਆ ਗਈ।
ਹਾਂਜੀ।
ਤੇ 12 ਕਿਲੋ ਦੁੱਧ ਆ ਗਿਆ ਥੱਲੇ।
12 ਕਿਲੋ ਦੁੱਧ ਆ ਜੀ।
14-15 ਕਿਲੋ ਦੁੱਧ ਕਰ ਜੂ, ਫਾਰਮ ਚੋਂ ਲੈਤੀ ਆ।
ਹਾਂਜੀ।
ਉਹਨਾਂ ਦਾ ਫੀਡ ਪੱਲਾ ਬੰਦ ਕਰਿਆ ਵਾ ਸੀ, ਕਹਿੰਦੇ ਫਿਰ ਡਰਾਈ ਕਰਨੀ ਔਖੀ ਹੋ ਜਾਂਦੀ ਹੈ।
ਠੀਕ ਹੈ ਜੀ। ਜਿਹੜੀ ਬਾਈ ਆਪਾਂ ਪਹਿਲਾਂ ਵੀਡੀਓ ਬਣਾਈ ਸੀ ਤੁਹਾਡੀ ਆਪਣੀ ਤੋਕੜ ਗੱਭਣ ਗਾਂ ਦੀ, ਉਹ ਨਾਲ ਦੀ ਨਾਲ ਸੇਲ ਹੋ ਗਈ ਸੀ?
ਹਾਂ ਬਾਈ, ਪਹਿਲੇ ਫੋਨ ਤੇ ਹੀ, ਉਹ ਤਾਂ ਬਹੁਤ ਫੋਨ ਆਇਆ ਗਿਆ ਆਪਾਂ ਨੂੰ।
ਬਹੁਤ ਫੋਨ ਆਇਆ।
ਅੱਜ ਵੀ ਬਹੁਤ ਆਈ ਜਾਂਦੇ ਉਹਦੇ ਤਾਂ।
ਠੀਕ ਹੈ ਜੀ। ਆਪਣਾ ਤਕਰੀਬਨ ਮੰਨ ਕੇ ਚੱਲ ਪੈ ਕੇ ਜਾਂਦੀ ਚੀਜ਼।
ਹਾਂ ਹਾਂ ਬਾਈ, ਵਧੀਆ ਪੂਰੇ।
ਠੀਕ ਹੈ ਜੀ। ਤੇ 6 ਮਹੀਨੇ ਦੀ ਗੱਭਣ ਆ, ਛੇਵਾਂ ਲੱਗਿਆ ਵਾ?
ਐਰ ਸੈਰ ਪੈਂਦੀ ਹੈ। ਹਾਂਜੀ ਹਾਂਜੀ, 15 ਤਰੀਕ ਤੋਂ ਜੀ।
ਠੀਕ ਹੈ ਜੀ। ਲੋ ਭਰਾ, ਐਰ ਸਾਰ ਆ ਗਈ ਜੀ। ਕੱਦ ਬਹੁਤ ਸੁੱਖ ਨਾਲ ਕਰਮ ਵਾਲੇ ਬਾਈ, ਨੇੜੇ ਹੋਈ ਮੜਾ ਜਿਹਾ।
ਹਾਂਜੀ, ਐਰ ਸੈਰ। ਕੱਦ ਬਾਈ ਮੇਰਾ 5.5 ਫੁੱਟ ਆ, ਦੇਖ 5 ਫੁੱਟ ਤੋਂ ਉੱਪਰ ਹੈਗਾ ਬੈੜ ਦਾ ਕੱਦ।
ਠੀਕ ਹੈ ਜੀ। ਫਾਰਮ ਵਾਲੀ ਗਾਂ ਜੀ ਇਹ?
ਫਾਰਮ ਚੋਂ ਲੈਤੀ ਆ ਬਾਈ, ਕੋਈ ਇਹਦੇ ਮੂੰਹ ਤੇ ਧਲਿਆਰੇ ਦਾ ਦਾਗ ਨਹੀਂ।
ਠੀਕ ਹੈ ਜੀ।
ਖੁੱਲੀ ਫਿਰਦੀ ਆਈ ਵੀ ਆ।
ਠੀਕ ਹੈ ਜੀ, ਚੈੱਕ ਕਰ ਸਕਦੇ ਭਰਾ। ਤੇ ਲੇਵਾ ਤੁਹਾਨੂੰ ਦਿਖਾਉਣੇ ਆ। ਥਣ ਤੁਹਾਨੂੰ ਓਕੇ ਬਈ ਜਮਾ?
ਥਣ ਬਾਈ ਪੂਰੇ ਓਕੇ ਆ, ਚਾਹੇ ਮਸ਼ੀਨ ਤੇ ਚਵਾਈ ਕਰੋ ਚਾਹੇ ਹੱਥੀਂ ਕਰੋ।
ਲੋ ਜੀ, ਚੈੱਕ ਕਰ ਸਕਦੇ।
ਕੋਈ ਆ ਹੱਥਾਂ ਦਾ ਤੇ ਮਸ਼ੀਨ ਦਾ ਨਹੀਂ।
ਹੁਣ ਇਸ ਟਾਈਮ 12 ਲੀਟਰ ਤਿਆਰ ਆ ਜੀ।
ਹਾਂਜੀ,
ਠੀਕ ਹੈ। ਲੋ ਭਰਾ, ਢਿੱਲਾ ਢੁੱਲਾ ਬਹੁਤ ਆ ਕਰਮਾਂ ਵਾਲੀ ਦੀ।
11 ਮੰਨ ਕੇ ਕੋਈ ਮਰਜ਼ੀ ਤੋਲ ਕੇ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਸੋਹਣੀ ਹੈ, ਕੱਦ ਬੈਠ ਸੁੱਖ ਨਾਲ ਕਰਮਾਂ ਵਾਲੀ ਦਾ ਵਧੀਆ, ਐਰ ਸੈਰ ਚ ਆਉਂਦੀ ਹੈ ਭਰਾ, ਤੋਰ ਦੇ ਨੂੰ। ਰੇਟ ਵੀ ਬਾਈ ਨੇ ਆਪਾਂ ਨੂੰ ਦੱਸਤਾ ਜਾਇਜ਼।
ਸੈਕਸ਼ਨ ਸੀਵਨ ਲਵਾਇਆ ਵਾ, ਨਹੀਂ ਪਤਾ ਵੀ ਕਿਹੜਾ ਵੀ ਸੈਕਸ਼ਨ ਭਰਾਇਆ ਬਾਈ।
ਠੀਕ ਹੈ ਜੀ। 66 ਸੀਮਾ, ਠੀਕ ਹੈ ਜੀ। ਰੇਟ ਆਪਾਂ ਨੂੰ ਦੱਸਤਾ ਬਿਲਕੁਲ ਜਾਇਜ਼ ਬਾਈ ਨੇ। ਲਓ ਜੀ, ਤੋਰਾ ਤਾਰਾ ਕਰਮਾਂ ਵਾਲੀ ਦਾ ਦੇਖ ਸਕਦੇ ਭਰਾ, ਕੱਦ ਕੁੱਦ। ਲਓ ਜੀ, ਲਿਆ ਭਰਾ ਮੋੜ ਲਿਆ। ਬਾਹਰ ਦਾ ਕੰਮ ਆ ਬਾਈ ਆਪਣਾ, ਬਾਹਰ ਦਾ ਕੰਮ ਆ ਭਰਾ।
ਹਾਂ ਬਾਈ।
ਠੀਕ ਹੈ ਜੀ। ਲਓ ਜੀ, ਫੇਸ ਕੁਆਲਿਟੀ ਕਰਮਾਂ ਵਾਲੀ ਦੀ, ਤੋਰਾ ਤਾਰਾ, ਕੱਦ ਬੈੱਡ ਸੁੱਖ ਨਾਲ ਕਰਮ ਵਾਲੀ ਦਾ ਵਧੀਆ ਜੀ। ਠੀਕ ਹੈ ਜੀ। ਲਓ ਜੀ, ਬਾਈ ਜੀ ਨਾਲ ਜਰੂਰ ਕਨੈਕਟ ਕਰੋ ਜੀ। ਮਿਲਦੇ ਆ ਕਿਸੇ ਨਵੀਂ ਵੀਡੀਓ 'ਚ। Okay, bye.